ਅਕਾਲ ਜੀ, ਅੱਜ ਅਸੀਂ ਬਲਾਕ ਮਾਛੀਵਾੜਾ ਸਾਹਿਬ ਦੇ ਪਿੰਡ Hedon Dhaha ਵਿਖੇ ਆਏ ਹਾਂ ਜੀ। ਜਿਹੜੇ ਮੈਂ ਖੇਤ 'ਚ ਖੜ੍ਹਾ, PR 131 variety ਦੇ ਉੱਤੇ ਵਾਇਰਸ ਵਾਲੇ ਤੁਹਾਨੂੰ ਬੂਟੇ ਦਿਖਾ ਰਹੇ ਹਾਂ ਜੀ। ਕਿਸਾਨ ਵੀਰ ਜੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸਿਓ ਜੀ, ਪਿੰਡ ਦੱਸਿਓ।
ਮੇਰਾ ਨਾਮ Gurjiwan Singh ਹੈ ਜੀ, ਮੇਰਾ ਪਿੰਡ Hedon Dhaha ਜੀ।
ਅਤੇ ਤੁਹਾਡੇ ਖੇਤਾਂ 'ਚ ਕਿਹੜੀ ਬਿਮਾਰੀ ਦਾ ਹਮਲਾ ਹੋਇਆ?
ਇਹ ਬੂਝੇ ਛੋਟੇ ਵਾਲੀ ਆ, ਵਾਇਰਸ ਵਾਲੀ ਜੀ।
ਅਤੇ ਇਹਦੇ ਵਾਸਤੇ ਤੁਸੀਂ ਕੀ ਸਪਰੇਅ ਵਗੈਰਾ ਕੀਤੇ ਆ?
ਇਹਦਾ ਸਪਰੇਅ ਵੀ ਕੀਤੀ ਅਤੇ ਆਪਣੇ ਜਿੱਕਣਾ ਦੇਸੀ ਵੀ, ਕੈਲਡੋਨ ਵਗੈਰਾ, ਕਲੋਰੋ ਵਗੈਰਾ, ਸਾਰਾ ਕੁਝ ਟਰਾਈ ਕੀਤਾ ਜੀ।
ਕਿੰਨਾ ਕੁ ਤੁਹਾਨੂੰ ਨੁਕਸਾਨ ਲੱਗਦਾ ਪਿਛਲੇ ਸਾਲ ਦੇ ਮੁਕਾਬਲੇ?
ਨੁਕਸਾਨ ਤਾਂ ਜੀ ਦੇਖੋ ਵੀ ਇੱਕ ਹਿੱਸਾ ਹੀ ਹੋਊਗਾ ਜੀ ਇਹ ਚਾਰ ਹਿੱਸਿਆਂ ਦੇ ਵਿੱਚੋਂ, ਜਿਹੜਾ ਖੇਤ ਦੇ ਵਿੱਚ ਹੋਊਗਾ ਤਿੰਨ ਹਿੱਸੇ।
ਅੱਛਾ, ਕਿੰਨਾ ਝਾੜ ਨਿਕਲਣ ਦੀ ਉਮੀਦ ਆ?
ਹਾਂਜੀ।
ਕਿੰਨਾ ਝਾੜ ਨਿਕਲ ਜਾਊਗਾ ਤੁਹਾਨੂੰ ਲੱਗਦਾ ਕਿੰਨੇ?
ਝਾੜ ਤਾਂ ਉਹੀ 5-7 ਕੁਆਂਟਲ ਹੀ ਬਸ।
ਠੀਕ ਆ। ਅਤੇ ਹੁਣ ਤੱਕ ਕਿੰਨਾ ਖਰਚਾ ਕਰ ਚੁੱਕੇ ਹੋ ਬਿਜਾਈ ਤੋਂ ਲੈ ਕੇ?
ਖਰਚਾ ਬਿਜਾਈ ਤੋਂ ਲੈ ਕੇ ਘੱਟੋ ਘੱਟ 30,000 ਦੇ ਕਰੀਬ ਆ ਗਿਆ ਜੀ।
ਠੀਕ ਆ। ਇੱਥੇ ਤੁਹਾਨੂੰ ਦਿਖਾਉਣਾ ਚਾਹੂੰਗਾ ਵੀ ਕਿ ਪਹਿਲਾਂ ਤਾਂ ਸਿੱਟੇ ਹੀ ਨਹੀਂ ਲੱਗੇ ਹੈਗੇ, ਜਿਹਨਾਂ 'ਤੇ ਲੱਗੇ ਵੀ ਆ ਉਹ ਦਿਖਾਇਓ, ਜਿਨ੍ਹਾਂ 'ਤੇ ਦਾਣੇ ਨਹੀਂ ਹੈਗੇ।
ਆਹ ਦੇਖੋ ਜੀ,
ਜਿਵੇਂ ਬਿਲਕੁਲ ਖਾਲੀ ਉਹ ਆ, ਫੋਕ ਆ ਬਿਲਕੁਲ।
ਖਾਲੀ ਹੈ ਜੀ ਜਮਾਂ ਹੀ।
ਕਾਫੀ ਨੁਕਸਾਨ ਆ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਅਤੇ ਇਹ ਜਿਵੇਂ PR 131 variety ਆ ਨਾ, ਅਤੇ ਪਿਛਲੇ ਸਾਲਾਂ ਵਿੱਚ ਕਿਹੜੀ ਵਰਾਇਟੀ ਲੱਗਦੀ ਸੀ? ਇਹੀ ਵਰਾਇਟੀ ਲੱਗਦੀ ਸੀ?
ਪਿਛਲੇ ਸਾਲਾਂ 'ਚ ਵੀ ਇਹੀ ਲੱਗਦੀ, ਪਿਛਲੇ ਸਾਲ ਸਹੀ ਰਹੀ ਹੈ ਜੀ, ਝਾੜ ਵੀ ਵਧੀਆ ਰਿਹਾ ਜੀ।
ਅਤੇ ਝਾੜ ਦਾ ਝਾੜ ਵਧੀਆ ਰਿਹਾ? ਅੱਛਾ।
ਹਾਂਜੀ, ਉਹੀ ਦੇਖ ਕੇ ਅਸੀਂ ਐਤਕੀ ਲਾਈ ਸੀ।
ਅਤੇ ਕਿੰਨੀ ਤਰੀਕ ਨੂੰ ਇਹ ਝੋਨਾ ਲਾਇਆ ਸੀਗਾ?
ਇਹ ਝੋਨਾ ਲਾਇਆ ਸੀ ਆਪਾਂ ਜੀ 13-14 ਤਰੀਕ ਨੂੰ ਲਾਇਆ ਸੀ ਜੂਨ ਨੂੰ।
ਅੱਛਾ ਜੀ, ਠੀਕ ਹੈ ਜੀ।